ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਭਾਈ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਕੀ ਸਮੱਸਿਆ ਲੈ ਕੇ ਆਏ ਸੀ ਡਾਕਟਰ ਸ਼ਾਰਦਾ ਜੀ ਕੋਲੇ ਤੁਸੀਂ?
ਸਰ, ਮੇਰੇ ਗੋਡਿਆਂ 'ਚ, ਬੋਡੀ 'ਚ ਪੇਨ ਰਹਿੰਦੀ ਸੀਗੀ, ਜੋੜਾਂ 'ਚ ਦਰਦ।
ਜੋੜਾਂ ਵਿੱਚ ਦਰਦ ਸੀ।
ਹਾਂਜੀ।
ਕਿੰਨੇ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਇਹ?
ਇਹ ਹੋ ਗਏ 5-6 ਸਾਲ।
5-6 ਸਾਲ ਜੋੜਾਂ ਦੇ ਦਰਦ ਨਾਲ ਕੱਟਣੇ ਬਹੁਤ ਔਖੇ ਆ, ਹਨਾ?
ਹਾਂਜੀ, ਬਹੁਤ ਜ਼ਿਆਦਾ।
ਬੜਾ ਦਰਦ ਹੰਢਾਉਂਦਾ ਬੰਦਾ।
ਹਾਂਜੀ, ਬਿਲਕੁਲ।
ਪੈਸਾ, ਦਵਾਈਆਂ ਬਹੁਤ, ਡਾਕਟਰ ਬਹੁਤ ਬਦਲਦਾ।
ਹਾਂਜੀ, ਬਹੁਤ ਸਾਰੇ ਡਾਕਟਰ ਬਦਲੇ ਪਰ ਕਿਤੋਂ ਫਰਕ ਨਹੀਂ ਪਿਆ। ਫਿਰ ਇਹਨਾਂ ਕੋਲ ਆਏ ਅਸੀਂ, ਡਾਕਟਰ ਸ਼ਾਰਦਾ ਕੋਲ।
ਫਿਰ ਡਾਕਟਰ ਸ਼ਾਰਦਾ ਕੋਲ ਆ ਕੇ ਤੁਹਾਡਾ ਇਲਾਜ ਹੋ ਗਿਆ?
ਹਾਂਜੀ। ਹਾਂਜੀ, ਇੱਥੇ ਆ ਕੇ ਠੀਕ ਹੋਏ ਬਿਲਕੁਲ।
ਕਿੰਨੀ ਦੇਰ ਇਲਾਜ ਚੱਲਿਆ ਭਾਈ ਇੱਥੇ?
ਇਹ ਚੱਲ ਗਿਆ 6-7 ਮਹੀਨੇ ਮੇਰਾ ਇਲਾਜ।
6-7 ਮਹੀਨੇ 'ਚ।
ਹਾਂਜੀ।
ਤੇ ਫਰਕ ਪੈਣਾ ਕਦੋਂ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਫਰਕ ਮੈਨੂੰ 2-3 ਮੰਥ 'ਚ ਹੋਣ ਲੱਗ ਗਿਆ ਸੀ ਫਰਕ।
ਪੂਰਾ ਫਰਕ ਮਹਿਸੂਸ ਹੋਣ ਲੱਗਿਆ ਸੀ।
ਹਾਂਜੀ। ਹਾਂਜੀ।
ਤੇ ਹੁਣ ਜੋੜਾਂ 'ਚ ਦਰਦ ਹੁੰਦਾ ਜਿੱਦਾਂ ਗੋਡੇ ਮੋਢੇ ਚੱਕ ਹੋ ਜਾਂਦੇ ਨੇ ਤੁਹਾਡੇ?
ਹਾਂਜੀ, ਹੁਣ ਬਿਲਕੁਲ ਠੀਕ ਹੈ, ਬਿਲਕੁਲ ਠੀਕ ਨੇ।
ਚੱਕ ਕੇ ਦਿਖਾਓਗੇ?
ਪਹਿਲੇ ਮੇਰੀਆਂ ਬਾਹਾਂ ਬਿਲਕੁਲ ਤਾਂ ਨਹੀਂ ਜਾਂਦੀਆਂ ਸੀਗੀਆਂ।
ਨਹੀਂ ਜਾਂਦੀਆਂ ਸੀ। ਹੱਥ ਦੇਖੋ, ਮੂਵਮੈਂਟ ਕਰਕੇ ਦਿਖਾਓ ਹੱਥਾਂ ਦੀ।
ਹਾਂਜੀ, ਠੀਕ ਨੇ ਬਿਲਕੁਲ।
ਹੱਥ ਵੀ ਠੀਕ ਆ, ਹਨਾ?
ਹਾਂਜੀ।
ਤੇ ਬੈਠ ਸਕਦੇ ਹੋ? ਇੱਕ ਵਾਰੀ ਬੈਠ ਕੇ ਦਿਖਾ ਦੋਗੇ?
ਹਾਂਜੀ, ਬੈਠ ਸਕ।
ਬੈਠ ਕੇ ਦਿਖਾ ਦੋਗੇ? ਚਲੋ, ਵਾਹ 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 ਵਾਹ, ਕੋਈ ਨਹੀਂ, ਹਨਾ, ਠੀਕ ਹੋ ਤੁਸੀਂ?
ਹਾਂਜੀ, ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਵੀਡੀਓ ਦੇਖਣ ਵਾਲਿਆਂ ਨੂੰ?
ਮੈਂ ਡਾਕਟਰ ਸ਼ਾਰਦਾ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਜੀ।
ਲੇਕਿਨ ਜਿਹੜੇ ਹੋਰ ਵੀ ਕਿਸੇ ਭੈਣ ਭਰਾ ਨੂੰ ਹੈਗੀ ਹੈ ਪ੍ਰੋਬਲਮ, ਤੇ ਇਹਨਾਂ ਕੋਲ ਆ ਕੇ ਇੱਥੋਂ ਆਪਣਾ ਟਰੀਟਮੈਂਟ ਕਰਵਾਉਣ ਤੇ ਉਹਨਾਂ ਵੀ ਆਪਣੀ ਨਜਾਇਤ ਪਾਉਣ ਬਿਮਾਰੀ ਤੋਂ।
ਜੀ, ਜੀ, ਤੁਸੀਂ ਠੀਕ ਹੋਏ ਹੋ, ਉਹ ਵੀ ਠੀਕ ਹੋਣਗੇ।
ਹਾਂਜੀ, ਹਾਂਜੀ, ਮੈਂ ਵੀ ਠੀਕ ਹੋਈ ਹਾਂ, ਵੀ ਠੀਕ ਹੋਣ।
ਤੁਸੀਂ ਇਲਾਜ ਤੇ ਤਸੱਲੀ ਪ੍ਰਗਟ ਕਰਦੇ ਹੋ?
ਬਿਲਕੁਲ ਜੀ।
ਚਲੋ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।